ਸ਼ਹਿਰ ਕਮਿਸ਼ਨਰ ਹਾਏ ਹਾਏ, ਸੀਮਾ ਸ਼ਰਮਾ ਹਾਏ ਹਾਏ।
ਪਹਿਲਾਂ ਵੀ ਖੜੇ ਸੀ ਅਸੀਂ, ਹੁਣ ਵੀ ਇਹਨਾਂ ਨਾਲ ਖੜੇ ਹਾਂ ਅਸੀਂ।
ਅਸੀਂ ਧੰਨਵਾਦੀ ਐਮਸੀ ਸਾਹਿਬ ਦੇ ਜੋ ਸਾਡੇ ਦੁੱਖ ਦੀ ਘੜੀ ਦੇ ਵਿੱਚ ਆਏ ਨੇ। ਸੋ
ਬੰਦੇ ਤਾਂ ਸਾਡੇ ਨਾਲ ਹਰ ਟਾਈਮ ਖੜੇ ਆ।
ਨਗਰ ਨਿਗਮ ਦੇ ਕਰਮਚਾਰੀਆਂ ਦਾ ਪਿਛਲੇ ਦਸ ਸਾਲ ਤੋਂ ਜਿਹੜਾ ਪ੍ਰੋਵੀਡੈਂਟ ਫੰਡ, ਜਿਹਨੂੰ ਸੀਪੀਐਫ ਜੋ ਵੀ ਕਹਿੰਦੇ ਆ, ਚੌਂਹਠ ਲੱਖ ਰੁਪਈਆ ਬਣਦਾ, ਉਹਦੇ ਵਿੱਚੋਂ ਬਾਰਾਂ ਲੱਖ ਰੁਪਈਆ ਜਮ੍ਹਾਂ ਕੀਤਾ ਤੇ ਬਾਕੀ ਜਿਹੜੀ ਪੇਮੈਂਟ ਹੈ ਬਵੰਜਾ ਲੱਖ, ਉਹ ਦਸ ਸਾਲ ਤੋਂ ਸਾਡੀ ਦੱਬੀ ਹੋਈ ਹੈ। ਅਸੀਂ ਤੁਹਾਡੇ ਮੀਡੀਆ ਰਾਹੀਂ ਐਮਸੀ ਸਾਹਿਬ ਤੁਹਾਨੂੰ ਵੀ ਬੇਨਤੀ ਕਰਾਂਗੇ ਵੀ ਸਾਡਾ ਜਿਹੜਾ ਵਿਆਜ ਸਮੇਤ ਗਰੀਬ ਕਰਮਚਾਰੀਆਂ ਦਾ ਜੋ ਆਪਣੇ ਘਰ ਦੇ ਵਿੱਚ ਗੰਦਾ ਕੰਮ ਕਰਕੇ, ਸ਼ਹਿਰ ਦੀ ਸਫਾਈ ਕਰਕੇ, ਸ਼ਹਿਰ ਨੂੰ ਬਿਮਾਰੀਆਂ ਤੋਂ ਬਚਾ ਕੇ ਆਪਣੇ ਘਰ 'ਚ ਬਿਮਾਰੀਆਂ ਲੈ ਕੇ ਜਾਂਦੇ, ਇਹਨਾਂ ਦਾ ਸਾਥ ਦਿਓ। ਧੰਨਵਾਦੀ ਆ ਸਾਰੀਆਂ ਜਥੇਬੰਦੀਆਂ ਸੰਘਰਸ਼ ਕਮੇਟੀ ਬਣ ਕੇ, ਜਿਹਦੇ ਸਾਡੇ ਪ੍ਰਧਾਨ ਸੁਨੀਲ ਪ੍ਰਧਾਨ ਜੀ ਪ੍ਰਧਾਨ ਨੇ, ਵਿਜੇ ਕਲਿਆਣ ਜੀ ਸਾਡੇ ਚੇਅਰਮੈਨ ਨੇ ਤੇ ਮੈਂ ਸਟੇਜ ਨੂੰ ਡੀਲ ਕਰਦਾ ਉਰੇ ਜੀ। ਸੀਮਾ ਸ਼ਰਮਾ ਅੱਜ ਤੋਂ ਦਸ ਸਾਲ ਪਹਿਲਾਂ ਸਾਡੇ ਜਿਹੜੇ ਕੰਟਰੈਕਟ ਤੇ ਆਊਟਸੋਰਸ ਦੇ ਕਰਮਚਾਰੀ ਹੈ, ਉਹਨਾਂ ਦਾ ਚੌਂਹਠ ਲੱਖ ਰੁਪਈਆ ਦੇ ਨਹੀਂ ਰਹੇ। ਇਸ ਕਰਕੇ ਅੱਜ ਉਹਨਾਂ ਦੇ ਉਹਨਾਂ ਦੇ ਘਰ ਦੇ ਵਿੱਚ ਕੂੜਾ ਗੇਰਿਆ ਜਾ ਰਿਹਾ ਤਾਂ ਜੋ ਜਿਹੜਾ ਪ੍ਰਸ਼ਾਸਨ ਹੈ ਔਰ ਲੋਕਾਂ ਨੂੰ ਪਤਾ ਲੱਗੇ ਵੀ ਸਾਡੇ ਨਾਲ ਕੀ ਹੋਇਆ।
ਹੁਣ ਕੂੜਾ ਗੇਰਨ ਚੱਲੇ ਉੱਥੇ ਕਿ ਗੇਰ ਤੇ?
ਬਿਲਕੁਲ ਕੂੜਾ ਗੇਰਨ ਚੱਲੇ ਜੀ, ਤੁਸੀਂ ਸਾਡੇ ਨਾਲ ਚਲੋ।
ਸੀਮਾ ਸ਼ਰਮਾ ਹਾਏ।
ਲੋ ਜੀ, ਆਓ ਜੀ।
ਅੰਦਰ ਹੀ ਜਾਣ ਦਿਓ।
ਅੰਦਰ ਨਹੀਂ ਆ ਰਹੇ।
ਸੀਮਾ ਸ਼ਰਮਾ ਹਾਏ।
ਹੱਕ ਲਵਾਂਗੇ ਕਹਿਣਾ ਸੰਘਰਸ਼ ਕਮੇਟੀ ਜਿੰਦਾਬਾਦ, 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 ਸੰਘਰਸ਼ ਕਮੇਟੀ ਜਿੰਦਾਬਾਦ। ਸੀਮਾ ਸ਼ਰਮਾ ਹਾਏ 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 ਹਾਏ।
ਅੱਜ ਜਿਹੜਾ ਸੀਮਾ ਸ਼ਰਮਾ ਜਿਹੜੀ ਯਾਨੀ ਕਿ ਐਸਪੈਕਟ ਕੰਪਨੀ ਦੀ ਓਨਰ ਹੈ ਜੀ, ਜਿਹੜਾ ਦ- ਮਾਰਚ ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨਾਂ ਟੈਂਡਰ ਲਿੱਤਾ ਸੀਗਾ ਔਰ ਮਹਿਕਮੇ ਨੇ ਦਿੱਤਾ ਸੀ ਔਰ ਸਾਡੇ ਮਾਰਚ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਜੂਨ ਦੋ ਹਜ਼ਾਰ ਅਠਾਰਾਂ ਤੱਕ ਦਾ ਜਿਹੜਾ ਟੈਂਡਰ ਹੈ ਇਹਨਾਂ ਕੋਲ ਰਿਹਾ। ਬਟ ਇਹਨਾਂ ਨੇ ਜਿਹੜਾ ਸਾਡੇ ਮੁਲਾਜ਼ਮਾਂ ਦਾ ਜਿਸ ਤਰੀਕੇ ਨਾਲ ਆਪਣੀ ਡੀਸੀ ਰੇਟ ਸਾਲ ਦੇ ਵਿੱਚ ਦੋ ਵਾਰੀ ਵਧਦੀਆਂ ਨੇ, ਅੱਜ ਤੱਕ ਜਿਹੜਾ ਉਹਨਾਂ ਦਾ ਈਪੀਐਫ ਜਮ੍ਹਾਂ ਨਹੀਂ। ਘੱਟੋ ਘੱਟ ਵੀ ਜਿਹੜਾ ਈਪੀਐਫ ਹੈ ਲੱਖੋਂ ਨਾ ਕਰੋੜੋਂ ਰੁਪਏ ਜਿਹੜਾ ਈਪੀਐਫ ਹੈ ਸਾਡਾ ਪਟਿਆਲੇ ਦਾ ਓਨਲੀ ਸਮੂਹ ਮੁਲਾਜ਼ਮਾਂ ਦਾ, ਕਿ ਜਿਹੜੇ ਮਰਜ਼ੀ ਕੈਡਰ ਦੇ ਮੁਲਾਜ਼ਮ ਹੋਣ, ਚਾਹੇ ਸਿਪਾਹੀ, ਸੇਵਕ, ਸੀਵਰਮੈਨ, ਮਾਲੀ, ਬੇਲਦਾਰ, ਵਾਟਰ ਸਪਲਾਈ ਵਾਲੇ, ਕਾਫੀ ਜਿਹੜੀ ਕੈਟਾਗਰੀਆਂ ਨੇ ਸਾਡੇ। ਦੂਸਰੀ ਜਿਹੜੀ ਗੱਲ ਕਰ ਰਹੇ ਸੀ, ਸਾਡੇ ਜਿਹੜੇ ਮੁਲਾਜ਼ਮਾਂ ਦੀ ਅ, ਜਿਹੜੀ ਮੰਗਾਂ ਨੇ, ਸਭ ਕੋਈ ਪ੍ਰਮੋਸ਼ਨ ਦਾ ਕੰਮ ਹੈ, ਸਾਡੇ ਬਾਬਾ ਸਾਹਿਬ ਦਾ ਸਟੈਚੂ ਦਾ ਕੰਮ ਹੈ। ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ, ਸੱਤ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਉਹਦਾ ਟੈਂਡਰ ਹੋ ਚੁੱਕਿਆ ਉਣੰਜਾ ਲੱਖ ਪਚਾਨਵੇਂ ਹਜ਼ਾਰ ਦਾ। ਵਰਕ ਆਰਡਰ ਦੇਤਾ, ਐਸਟੀਮੇਟ ਹੋ ਗਿਆ, ਠੇਕੇਦਾਰ ਆ ਗਿਆ, ਕੰਮ ਸ਼ੁਰੂ ਕਰ ਲਿਆ, ਹਾਂ ਵੀ ਕੰਮ ਸ਼ੁਰੂ ਹੋ ਗਿਆ। ਅੱਜ ਤੱਕ ਫਿਰ ਉਹ ਵਿੱਚ ਵਿਚਾਲੇ ਫੇਰ ਕਰ ਲਿਆ, ਇੱਕ ਸਾਲ ਹੋ ਗਿਆ ਜੀ। ਉਹਦਾ ਜ਼ਿੰਮੇਵਾਰ ਕੌਣ ਹੈ? ਕੱਲ੍ਹ ਨੂੰ ਜਿਹੜਾ ਬਾਬਾ ਸਾਹਿਬ ਦਾ ਸਟੈਚੂ ਲੱਗਿਆ, ਕੱਲ੍ਹ ਨੂੰ ਕੋਈ ਐਸੀ ਮਿਸ ਹੈਪਨਿੰਗ ਹੁੰਦੀ ਹੈ, ਉਹਦਾ ਕੌਣ ਜ਼ਿੰਮੇਵਾਰ? ਪ੍ਰਸ਼ਾਸਨ ਹੈ ਲਊਗਾ ਜ਼ਿੰਮੇਵਾਰੀ ਪ੍ਰਸ਼ਾਸਨ। ਨਾ ਕੋਈ ਉੱਥੇ ਕੈਮਰਾ, ਨਾ ਕੁਛ। ਦੇਖੋ, ਅੱਜ ਗੱਲ ਕਰ ਲੈਂਦੇ ਆਪਾਂ ਹਰਿਆਣੇ ਦੀ, ਉਹਨਾਂ ਦੀ ਤਨਖਾਹ ਮੇਰੇ ਕੋਲ ਲੈਟਰ ਪਿਆ ਹਰਿਆਣੇ ਦਾ, ਚੌਵੀ ਹਜ਼ਾਰ ਰੁਪਏ ਤਨਖਾਹ ਉਹਨਾਂ ਦੀ ਡੀਸੀ ਰੇਟ। ਗੱਲ ਕਰ ਲੈਂਦੇ ਆਪਾਂ ਚੰਡੀਗੜ੍ਹ ਯੂਟੀ ਦੀ, ਉਹਨਾਂ ਦਾ ਲੈਟਰ ਪਿਆ ਮੇਰੇ ਕੋਲ, ਉਹਨਾਂ ਦੀ ਜਿਹੜੀ ਤਨਖਾਹ ਨੇ ਉਹ ਕਰੀਬ ਸਾਢੇ ਤੇਈ ਚੌਵੀ ਹਜ਼ਾਰ ਰੁਪਏ ਉਹਨਾਂ ਦੀ ਤਨਖਾਹ। ਦੇਖੋ, ਪੂਰੇ ਹਿੰਦੁਸਤਾਨ ਦੀ ਗੱਲ ਕਰ ਲੈ, ਸਭ ਤੋਂ ਜ਼ਿਆਦਾ ਸੈਲਰੀ ਆ ਦਿੱਲੀ ਸਰਕਾਰ ਦੀ, ਦੂਸਰੇ ਨੰਬਰ ਤੇ ਪੰਜਾਬ ਗਵਰਨਮੈਂਟ ਆਉਂਦੀ ਹੈ ਜੀ। ਅੱਜ ਹਰਿਆਣਾ ਵੀ ਸਾਡੇ ਤੋਂ ਅੱਗੇ ਆ, ਇਹ ਯੂਪੀ ਵੀ ਅੱਗੇ ਆ, ਚੰਡੀਗੜ੍ਹ ਵੀ ਅੱਗੇ ਆ। ਸਾਡੇ ਨਾਲ ਇੰਨਾ ਵੱਡਾ ਵਿਤਕਰਾ ਕਿਉਂ? ਲੈ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਦੇਖੋ ਸਰਕਾਰ ਕਿੰਨੀ ਸਾਡੇ ਨਾਲ ਪਾਲਿਸੀਆਂ ਚ ਬਣਾ ਰਹੀਆਂ ਨੇ, ਚੱਲ ਰਹੀਆਂ ਨੇ। ਸਾਥੀਓ, ਪਿਛਲੀ ਵਾਰੀ ਤਿੰਨ ਸੌ ਇਕਿਆਸੀ ਰੁਪਏ ਉਹਨਾਂ ਨੇ ਤੇਈ ਚਾਰ ਨੂੰ, ਤੇਈ ਚਾਰ ਜਿਹੜਾ ਪੱਚੀ ਨੂੰ ਲੈਟਰ ਜਾਰੀ ਕੀਤਾ ਕਿਰਤ ਵਿਭਾਗ ਵੱਲੋਂ। ਤੁਸੀਂ ਦੱਸੋ ਮੈਨੂੰ, ਇੱਕ ਤਿੰਨ ਸੌ ਇਕਿਆਸੀ ਰੁਪਏ ਦੇ ਕੀ ਕਰੂਗਾ? ਉਸ ਤੋਂ ਪਹਿਲੇ ਜਿਹੜੀ ਸਤੰਬਰ 'ਚ ਜਾਰੀ ਹੋਈ ਹੈ, ਉਹਨਾਂ ਦੀ ਚੌਂਹਠ ਰੁਪਏ ਤਨਖਾਹ ਵਧਾਈ ਹੈ। ਕੀ ਖਾਊਗਾ ਜੀ, ਕੀ ਨਵੇਂ ਕੀ ਬਚਾਅ ਪੜਾਊਗਾ? ਉਸ ਤੋਂ ਪਹਿਲੇ ਜਿਹੜੇ ਲੈਟਰ ਜਾਰੀ ਕਰਿਆ ਜੁਲਾਈ 'ਚ, ਉਹਨਾਂ ਨੂੰ ਛਿਆਨਵੇਂ ਰੁਪਏ ਵਧਾਈ ਹੈ। ਕਿੰਨਾ ਵੱਡਾ ਸ਼ੋਸ਼ਣ ਹੈ। ਮੈਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਦੇਖੋ ਸਮੁੱਚੀ ਸਾਡੀ ਲੀਡਰਸ਼ਿਪ ਜਿਹੜੀ ਹੈ, ਸਾਡੀ ਜਿਹੜਾ ਸ਼ੋਸ਼ਣ ਸਾਡੇ ਸਮਾਜ ਦਾ, ਸਾਡੇ ਮੁਲਾਜ਼ਮਾਂ ਦਾ ਸਭ ਤੋਂ ਵੱਡਾ ਰੋਲ ਜਿਹੜਾ ਸਰਕਾਰਾਂ ਦਾ। ਉਹ ਕਿਉਂ? ਜਿਹੜੀ ਤੇਈ ਛੇ ਦੋ ਹਜ਼ਾਰ ਇੱਕੀ ਨੂੰ ਸਰਕਾਰ ਨੇ ਜੋ ਪਾਲਿਸੀ ਬਣਾਈ ਸੀਗੀ, ਅਸੀਂ ਡਿਮਾਂਡ ਰੱਖੀ ਸੀਗੀ ਵੀ ਇਹਨਾਂ ਨੂੰ ਪੱਕਾ ਕੀਤਾ ਜਾਵੇ, ਪਰ ਸਾਡੇ ਉੱਪਰ ਰੋਸਟਰ ਲਾਗੂ ਕਰ ਰੋਸਟਰ ਲਾਗੂ ਕਰਤਾ ਜੀ ਸਾਡੇ ਉੱਪਰ, ਨਵੇਂ ਸਿਰੇ ਤੋਂ ਭਰਤੀ ਕੀਤੀ ਗਈ। ਫਿਰ ਸਰਕਾਰ ਨੇ ਹੁਣ ਲੇਟੈਸਟ ਲੈਟਰ ਜਾਰੀ ਕਰਤਾ ਸੋਲਾਂ ਪੰਜ ਦੋ ਹਜ਼ਾਰ ਚੌਵੀ ਨੂੰ, ਉਹ ਲੈਟਰ ਜਾਰੀ ਕਰਤਾ ਵੀ ਜਿਹੜਾ ਬੰਦਾ ਕੰਟਰੈਕਟ ਦਸ ਸਾਲ ਹੋ ਚੁੱਕੇ ਨੇ, ਦਸ ਸਾਲ ਹੋ ਚੁੱਕੇ ਨੇ, ਉਹ ਕੰਟਰੈਕਟ ਕੀਤਾ ਜਾਊਗਾ ਨਾ, ਸੋਰੀ ਪੱਕਾ ਕੀਤਾ ਜਾਊਗਾ। ਸੋ ਮੈਂ ਇਹ ਭਰਾ ਬੈਠਾ ਸਾਡਾ, ਮੰਨ ਲਓ ਇਹ ਭਰਾ ਅੱਜ ਇਹਨਾਂ ਪੰਤਾਲੀ ਪਲੱਸ ਹੈ, ਜਦੋਂ ਦਸ ਸਾਲ ਬਾਅਦ ਇਹਨਾਂ ਭਰਾ ਦੀ ਜਿਹੜੀ ਉਮਰ ਹੈ ਕਿੰਨੀ ਹੋ ਗਈ ਅੱਜ? ਮੰਨ ਲਓ ਪੰਤਾਲੀ ਤੋਂ ਪਚਵੰਜਾ ਸਾਲ ਦਾ ਹੋਣਗੇ ਤੇ ਤਿੰਨ ਸਾਲ ਪ੍ਰੋਵੀਜ਼ਨ ਪੀਰੀਅਡ ਹੋਊਗਾ। ਇਹ ਕੀ ਬੱਚੇ ਪੜ੍ਹਾਉਣਗੇ, ਕੀ ਲਿਖਾਣਗੇ, ਕੀ ਖਾਣਗੇ, ਤੁਸੀਂ ਦੱਸੋ।
ਸੁਨੀਲ ਜੀ, ਕੱਲ ਵੀ ਪ੍ਰਦਰਸ਼ਨ ਕੀਤਾ ਗਿਆ, ਇੱਕ ਤੁਹਾਡੇ ਮੁਲਾਜ਼ਮ ਵੱਲੋਂ ਆਤਮਦਾਹ ਦੀ ਕੋਸ਼ਿਸ਼ ਕੀਤੀ ਗਈ, ਅੱਜ ਵੀ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਕੀ ਲੱਗਦਾ ਹੱਲ ਕਿੱਥੋਂ ਨਿਕਲੇਗਾ, ਠੱਲ ਕਿੱਥੋਂ ਪਾਈ ਜਾਏਗੀ ਹੁਣ ਇਸ ਚੀਜ਼ ਨੂੰ?
ਦੇਖੋ ਜਿਹੜੀ ਗੱਲ ਸਭ ਤੋਂ ਜਿਹੜਾ ਹੱਲ ਹੈ, ਸਰਕਾਰ ਸਾਡੇ ਨਾਲ ਟੇਬਲ ਟਾਕ ਕਰੇ। ਸਭ ਤੋਂ ਵੱਡਾ ਜਿਹੜਾ ਰੋਲ ਹੈ ਮੇਅਰ ਸਾਹਿਬ ਕੋਲ ਵੀ ਨਹੀਂ ਹੈਗਾ, ਜੇਕਰ ਮੈਂ ਕਹਾਂ ਵੀ ਮੇਅਰ ਸਾਹਿਬ ਕੋਲ ਹੈ, ਕਮਿਸ਼ਨਰ ਸਾਹਿਬ ਕੋਲ ਵੀ ਨਹੀਂ ਹੈ। ਸਾਡੇ ਨਾਲ ਜਿਹੜੀ ਤਿੰਨ ਮੈਂਬਰੀ ਕਮੇਟੀ ਜਿਹੜੀ ਸਾਡੇ ਪੰਜਾਬ ਦੀ ਬਣੀ ਹੈ, ਅਮਨ ਅਰੋੜਾ ਜੀ, ਵਿੱਤ ਮੰਤਰੀ ਹਰਪਾਲ ਚੀਮਾ ਜੀ, ਕੁਲਦੀਪ ਧਾਲੀਵਾਲ ਜੀ, ਉਹ ਜਿਹੜੀ ਮੀਟਿੰਗ ਸਾਡੇ ਨਾਲ ਮੀਟਿੰਗ ਕਰੇ ਔਰ ਵਿੱਚ ਉਹਨਾਂ ਦੇ ਵਿੱਚ ਸਾਡੇ ਲੋਕਲ ਬਾਡੀ ਮੰਤਰੀ ਰਵਜੋਤ ਸਿੰਘ ਵਿੱਚ ਬੈਠਣ, ਫਿਰ ਅਸੀਂ ਦੱਸਾਂਗੇ ਜੀ ਸਾਡੀ ਕੀ। ਅਗਰ ਉੱਥੇ ਸਾਡੀ ਮੰਗਾਂ ਨਾ ਮੰਨੀ ਗਿਆ ਤਾਂ ਫਿਰ ਹੁਣ ਜਿਹੜਾ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੂਨ ਸੋਰੀ ਜਨਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਸਾਡਾ ਪੂਰੇ ਪੰਜਾਬ 'ਚ ਪੂਰੇ ਪੰਜਾਬ 'ਚ ਸਾਡੀ ਨਗਰ ਕੌਂਸਲ, ਨਗਰ ਪੰਚਾਇਤਾਂ, ਨਗਰ ਨਿਗਮਾਂ ਬੰਦ ਹੋਣਗੀਆਂ ਜੀ।
ਠੀਕ ਹੈ ਜੀ।